ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਇਸ ਵੀਡੀਓ 'ਚ ਨਾ ਕਿਸਾਨ ਵੀਰੋ, ਕਿਉਂਕਿ ਤੁਹਾਡੇ ਸਵਾਲ ਆਉਂਦੇ ਸੀਗੇ ਕਿ ਵੱਖ-ਵੱਖ ਕਿਸਮਾਂ ਬਾਰੇ, ਕੋਈ ਕਿਸਾਨ ਵੀਰਾਂ ਦੇ ਸਵਾਲ ਸੀਗੇ ਕਿ ਦੋ ਤਿੰਨ ਜਿਵੇਂ ਆਪਾਂ ਕਿਸਮਾਂ ਮਿਕਸ ਕਰਕੇ ਬੀਜਦੇ ਹੁੰਦੇ, ਪਹਿਲਾਂ ਵੀ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ, ਕਿਉਂਕਿ ਕੋਈ ਕਿਸਾਨ ਵੀਰ ਆ ਜਿਹੜੇ ਮਿਕਸ ਕਰਕੇ ਬੀਜਦੇ, ਉਹਦੇ ਵਿੱਚ ਕੀ ਹੁੰਦਾ ਕਿ ਲੰਬੇ ਕੱਦ ਵਾਲੀ ਕਿਸਮ ਦੇ ਨਾਲ ਕੱਦ ਘੱਟ ਕੱਦ ਵਾਲੀ ਕਿਸਮ ਜਾਂ ਇੱਕ ਤੀਜੀ ਕਿਸਮ ਉਦੋਂ ਘੱਟ ਕੱਦ ਵਾਲੀ, ਮਤਲਬ ਉਹ ਮਿਕਸ ਹੋ ਜਾਂਦੀਆਂ ਅਤੇ ਉਹਨਾਂ ਦਾ ਜਿਹੜਾ ਪੋਟੈਂਸ਼ੀਅਲ ਹੁੰਦਾ ਉਹ ਬੜਾ ਵਧੀਆ ਆਪਾਂ ਐਕਸਪਲੋਰ ਕਰਕੇ ਅਤੇ ਬਹੁਤ ਵਧੀਆ ਸ਼ਾਨਦਾਰ ਝਾੜ ਰਹਿੰਦਾ। ਇੱਕ ਹੁੰਦਾ ਜਿਵੇਂ ਲੰਬੇ ਕੱਦ ਵਾਲੀ ਕੋਈ ਡਿੱਗਦੀ ਹੈ ਕਿਸਮ, ਉਹਦੇ ਨਾਲ ਘੱਟ ਕੱਦ ਵਾਲੀ ਜਿਹੜੀ ਸਟਰੋਂਗ ਰਹਿੰਦੀ ਹੈ ਵਰਾਇਟੀ, ਉਹ ਮਿਕਸ ਕਰ ਦਈਏ ਤਾਂ ਕਣਕ ਜਿਹੜੀ ਹੈਗੀ ਆ ਉਹ ਡਿੱਗਦੀ ਨਹੀਂ, ਅੱਧਾ ਅੱਧਾ ਬੀਜ ਹੋ ਜਾਂਦਾ ਜਾਂ ਤਿੰਨ ਕਿਸਮਾਂ ਦਾ ਤੀਜਾ ਤੀਜਾ ਹਿੱਸਾ ਬੀਜ ਹੋ ਜਾਂਦਾ, ਤਾਂ ਉਹਦੇ ਵਿੱਚ ਤੁਹਾਨੂੰ ਸੌਖ ਰਹੂਗੀ। ਕਿਉਂਕਿ ਇਸ ਕਿਸ ਇਹਦੇ ਵੀਡੀਓ 'ਚ ਮੈਂ ਤੁਹਾਨੂੰ ਲਗਭਗ ਹੁਣ ਤੱਕ ਦੀਆਂ ਜਿਹੜੀਆਂ ਇੱਕੀ ਕਿਸਮਾਂ, ਜਿਹੜੀਆਂ ਕਿ I I W B R Karnal ਅਤੇ ਪੀ ਏ ਯੂ ਲੁਧਿਆਣਾ ਦੀਆਂ, ਜਿਹੜੀਆਂ ਕਿਸਾਨ ਵੀਰ ਜ਼ਿਆਦਾਤਰ ਬੀਜਦੇ ਆ, ਇੱਕੀ ਕਿਸਮਾਂ ਬਾਰੇ ਔਸਤ ਕੱਦ, ਔਸਤ ਪੱਕਣ ਦਾ ਸਮਾਂ ਅਤੇ ਔਸਤ ਝਾੜ ਬਾਰੇ ਮੈਂ ਜਾਣਕਾਰੀ ਸਾਂਝੀ ਕੀਤੀ। ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾ ਦਿਆ ਜੇ। ਅਤੇ ਇਹ ਮੈਂ ਤੁਹਾਨੂੰ ਕੱਲੀ ਕਰਕੇ ਕੱਲੀ ਕੱਲੀ ਕਰਕੇ ਦੱਸੂਗਾ। ਔਸਤ ਕੱਦ ਆ ਜਿਹੜਾ ਸੈਂਟੀਮੀਟਰਾਂ ਦੇ ਵਿੱਚ, ਔਸਤ ਝਾੜ ਕੁਇੰਟਲ ਪ੍ਰਤੀ ਏਕੜ ਦੇ ਵਿੱਚ ਹੈ ਅਤੇ ਪੱਕਣ ਦਾ ਔਸਤ ਸਮਾਂ ਜਿਹੜਾ ਦਿਨਾਂ ਦੇ ਵਿੱਚ ਹੈ ਬਿਜਾਈ ਤੋਂ ਲੈ ਕੇ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕਰਦੇ ਹਾਂ, ਐਚ ਡੀ ਉਨੱਤੀ ਸਤਾਹਠ ਤੋਂ ਸ਼ੁਰੂ ਕਰ ਲੈਂਦੇ ਹਾਂ। ਔਸਤ ਕੱਦ ਇੱਕ ਸੌ ਇੱਕ ਸੈਂਟੀਮੀਟਰ, ਝਾੜ ਇੱਕੀ ਪੁਆਇੰਟ ਚਾਰ ਕੁਇੰਟਲ, ਇੱਕ ਸੌ ਸਤਵੰਜਾ ਦਿਨ ਪੱਕਣ ਦਾ ਸਮਾਂ। ਡਬਲਿਊ ਐਚ ਗਿਆਰਾਂ ਸੌ ਪੰਜ ਹੈ ਜਿਹੜਾ ਸਤਾਨਵੇਂ ਸੈਂਟੀਮੀਟਰ ਕੱਦ, ਤੇਈ ਪੁਆਇੰਟ ਇੱਕ ਕੁਇੰਟਲ ਔਸਤ ਝਾੜ, ਇੱਕ ਸੌ ਸਤਵੰਜਾ ਦਿਨ ਪੱਕਣ ਦਾ ਸਮਾਂ। ਐਚ ਡੀ ਤੀਹ ਛਿਆਸੀ ਛਿਆਨਵੇਂ ਸੈਂਟੀਮੀਟਰ, ਤੇਈ ਕੁਇੰਟਲ ਝਾੜ, ਇੱਕ ਸੌ ਅਠਤਾਲੀ ਦਿਨਾਂ 'ਚ ਪੱਕ ਜਾਂਦੀ ਹੈ। ਪੀ ਬੀ ਡਬਲਿਊ ਛੇ ਸੌ ਸਤੱਤਰ ਆ ਜਿਹੜੀ ਇੱਕ ਸੌ ਸੱਤ ਸੈਂਟੀਮੀਟਰ ਕੱਦ ਹੈ, ਲੰਬੀਆਂ ਕਿਸਮਾਂ ਨੇ, ਬਾਈ ਪੁਆਇੰਟ ਚਾਰ ਕੁਇੰਟਲ ਔਸਤ ਝਾੜ ਤੇ ਇੱਕ ਸੌ ਸਤਵੰਜਾ ਦਿਨਾਂ 'ਚ ਪੱਕਦੀ ਹੈ। ਪੀ ਬੀ ਡਬਲਿਊ ਸੱਤ ਸੌ ਪੱਚੀ ਇੱਕ ਸੌ ਪੰਜ ਸੈਂਟੀਮੀਟਰ ਔਸਤ ਕੱਦ, ਬਾਈ ਪੁਆਇੰਟ ਨੌ ਕੁਇੰਟਲ ਝਾੜ ਤੇ ਇੱਕ ਸੌ ਚੁਰੰਜਾ ਦਿਨਾਂ 'ਚ ਪੱਕਦੀ ਹੈ। ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ ਛਿਆਸੀ ਸੈਂਟੀਮੀਟਰ ਔਸਤ ਕੱਦ, ਤੇਈ ਕੁਇੰਟਲ ਔਸਤ ਝਾੜ ਤੇ ਇੱਕ ਸੌ ਪੰਤਾਲੀ ਦਿਨਾਂ ਦੇ ਵਿੱਚ ਪੱਕਦੀ ਹੈ। ਉੱਨਤ ਪੀ ਬੀ ਡਬਲਿਊ ਤਿੰਨ ਸੌ ਤਰਤਾਲੀ ਸੌ ਸੈਂਟੀਮੀਟਰ ਔਸਤ ਕੱਦ, ਤੇਈ ਪੁਆਇੰਟ ਦੋ ਕੁਇੰਟਲ ਔਸਤ ਝਾੜ ਤੇ ਇੱਕ ਸੌ ਪਚਵੰਜਾ ਦਿਨਾਂ 'ਚ ਪੱਕਦੀ ਹੈ। ਐਚ ਡੀ ਬੱਤੀ ਛੱਬੀ ਇੱਕ ਸੌ ਛੇ ਸੈਂਟੀਮੀਟਰ ਕੱਦ, ਇੱਕੀ ਪੁਆਇੰਟ ਨੌ ਕੁਇੰਟਲ ਔਸਤ ਝਾੜ, ਇੱਕ ਸੌ ਪਚਵੰਜਾ ਦਿਨ 'ਚ ਪੱਕਦੀ ਹੈ। ਡੀ ਬੀ ਡਬਲਿਊ ਇੱਕ ਸੌ ਸਤਾਸੀ ਇੱਕ ਸੌ ਚਾਰ ਸੈਂਟੀਮੀਟਰ ਕੱਦ, ਬਾਈ ਪੁਆਇੰਟ ਛੇ ਕੁਇੰਟਲ ਝਾੜ ਤੇ ਇੱਕ ਸੌ ਤਰਵੰਜਾ ਦਿਨਾਂ 'ਚ ਪੱਕਦੀ ਹੈ। ਡੀ ਬੀ ਡਬਲਿਊ ਦੋ ਸੌ ਬਾਈ ਇੱਕ ਸੌ ਤਿੰਨ ਸੈਂਟੀਮੀਟਰ ਔਸਤ ਕੱਦ, ਬਾਈ ਪੁਆਇੰਟ ਤਿੰਨ ਕੁਇੰਟਲ ਔਸਤ ਝਾੜ, ਇੱਕ ਸੌ ਬਵੰਜਾ ਦਿਨ 'ਚ ਪੱਕਦੀ ਹੈ। ਡੀ ਬੀ ਡਬਲਿਊ ਤਿੰਨ ਸੌ ਤਿੰਨ ਇੱਕ ਸੌ ਇੱਕ ਸੈਂਟੀਮੀਟਰ ਔਸਤ ਝਾੜ, ਤੇਈ ਕੁਇੰਟਲ ਔਸਤ ਇੱਕ ਸੌ ਇੱਕ ਸੈਂਟੀਮੀਟਰ ਔਸਤ ਕੱਦ, ਤੇਈ ਕੁਇੰਟਲ ਔਸਤ ਝਾੜ ਤੇ ਇੱਕ ਸੌ ਛਪੰਜਾ ਦਿਨ 'ਚ ਪੱਕਦੀ ਹੈ। ਸੁਨਹਿਰੀ ਹੈ ਜਿਹੜੀ ਪੀ ਬੀ ਡਬਲਿਊ ਸੱਤ ਸੌ ਛਿਆਹਠ, ਬਹੁਤ ਵਧੀਆ ਕਿਸਮ, ਇੱਕ ਸੌ ਛੇ ਸੈਂਟੀਮੀਟਰ ਕੱਦ, ਤੇਈ ਪੁਆਇੰਟ ਇੱਕ ਕੁਇੰਟਲ ਔਸਤ ਝਾੜ, ਇੱਕ ਸੌ ਪਚਵੰਜਾ ਦਿਨ 'ਚ ਪੱਕਦੀ ਹੈ। ਪੀ ਬੀ ਡਬਲਿਊ ਅੱਠ ਸੌ ਤਿੰਨ ਸੌ ਸੈਂਟੀਮੀਟਰ ਕੱਦ, ਬਾਈ ਪੁਆਇੰਟ ਸੱਤ ਕੁਇੰਟਲ ਔਸਤ ਝਾੜ, ਇੱਕ ਸੌ ਇਕਵੰਜਾ ਦਿਨਾਂ 'ਚ ਪੱਕਦੀ ਹੈ। ਪੀ ਬੀ ਡਬਲਿਊ ਅੱਠ ਸੌ ਚੌਵੀ, ਇੱਕ ਸੌ ਚਾਰ ਸੈਂਟੀਮੀਟਰ ਕੱਦ, ਤੇਈ ਪੁਆਇੰਟ ਤਿੰਨ ਕੁਆਂਟਲ ਔਸਤ ਝਾੜ, ਇੱਕ ਸੌ ਛਪੰਜਾ ਦਿਨਾਂ 'ਚ ਪੱਕਦੀ ਹੈ। ਪੀ ਬੀ ਡਬਲਿਊ ਅੱਠ ਸੌ ਉਣਹੱਤਰ ਆ ਜਿਹੜੀ, ਇੱਕ ਸੌ ਇੱਕ ਸੈਂਟੀਮੀਟਰ ਕੱਦ ਹੈ, ਤੇਈ ਪੁਆਇੰਟ ਦੋ ਕੁਆਂਟਲ ਔਸਤ ਝਾੜ, ਇੱਕ ਸੌ ਅਠਵੰਜਾ ਦਿਨਾਂ 'ਚ ਪੱਕਦੀ ਹੈ। ਪੀ ਬੀ ਡਬਲਿਊ ਅੱਠ ਸੌ ਛੱਬੀ, ਸੌ ਸੈਂਟੀਮੀਟਰ ਔਸਤ ਕੱਦ, ਚੌਵੀ ਕੁਆਂਟਲ ਔਸਤ ਝਾੜ, ਇੱਕ ਸੌ ਅਠਤਾਲੀ ਦਿਨਾਂ 'ਚ ਪੱਕਦੀ ਹੈ। ਇੱਦੂ ਅੱਗੇ ਜਿਹੜੀਆਂ ਡੀ ਬੀ ਡਬਲਿਊ ਤਿੰਨ ਸੌ ਸਤਾਈ, ਡੀ ਬੀ ਡਬਲਿਊ ਤਿੰਨ ਸੌ ਬੱਤੀ, ਤਿੰਨ ਸੌ ਸੱਤਰ, ਇਕਹੱਤਰ, ਬਹੱਤਰ, ਇਹਨਾਂ ਦਾ ਔਸਤ 'ਚ ਜੇ ਆਪਾਂ ਕੱਦ ਦੀ ਗੱਲ ਕਰੀਏ, ਡੀ ਬੀ ਡਬਲਿਊ ਤਿੰਨ ਸੌ ਸਤਾਈ ਹੈ ਜਿਹੜੀ, ਅਠਾਨਵੇਂ ਸੈਂਟੀਮੀਟਰ ਔਸਤ ਕੱਦ ਹੈ। ਝਾੜ ਇਹਦਾ ਬਹੁਤ ਸ਼ਾਨਦਾਰ ਹੈ। ਇਹਨਾਂ ਸਾਰੀਆਂ ਕਿਸਮਾਂ ਦਾ, ਜਿਹੜੀਆਂ ਚਾਰ ਪੰਜ ਕਿਸਮਾਂ ਨੇ, ਇਹ ਅਠਾਈ ਅਠਾਈ ਤੀਹ ਤੀਹ ਕੁਇੰਟਲ ਝਾੜ ਔਸਤ ਦੇਈ ਜਾਂਦੀਆਂ ਨੇ। ਇੱਕ ਸੌ ਪਚਵੰਜਾ ਦਿਨਾਂ 'ਚ ਪੱਕਦੀ ਹੈ। ਡੀ ਬੀ ਡਬਲਿਊ ਤਿੰਨ ਸੌ ਬੱਤੀ ਆ, ਸਤਾਨਵੇਂ ਸਤਾਨਵੇਂ ਸੈਂਟੀਮੀਟਰ ਕੱਦ, ਇੱਕ ਸੌ ਛਪੰਜਾ ਦਿਨਾਂ 'ਚ ਪੱਕਦੀ ਆ। ਪੀ B W D B W ਤਿੰਨ ਸੌ ਸੱਤਰ ਆ ਜਿਹੜੀ, ਨੜਿਨਵੇਂ ਸੈਂਟੀਮੀਟਰ ਕੱਦ, ਇੱਕ ਸੌ ਇਕਵੰਜਾ ਦਿਨਾਂ 'ਚ ਪੱਕਦੀ। ਡੀ ਬੀ ਡਬਲਿਊ ਤਿੰਨ ਸੌ ਇਕਹੱਤਰ, ਸੌ ਸੈਂਟੀਮੀਟਰ ਕੱਦ ਅਤੇ ਇੱਕ ਸੌ ਪੰਜਾਹ ਦਿਨਾਂ 'ਚ ਪੱਕਦੀ ਹੈ। ਡੀ ਬੀ ਡਬਲਿਊ ਤਿੰਨ ਸੌ ਬਹੱਤਰ ਆ, ਛਿਆਨਵੇਂ ਸੈਂਟੀਮੀਟਰ ਔਸਤ ਕੱਦ ਅਤੇ ਇੱਕ ਸੌ ਇਕਵੰਜਾ ਦਿਨਾਂ 'ਚ ਪੱਕਦੀ ਹੈ। ਝਾੜ ਆ ਲਾਸਟ ਵਾਲੀਆਂ ਪੰਜ ਕਿਸਮਾਂ ਜਿਹੜੀਆਂ, ਇੱਦੂ ਪਹਿਲੀਆਂ ਕਿਸਮਾਂ ਵੀ ਜਿਹੜੀਆਂ ਤੁਹਾਨੂੰ ਦੱਸੀਆਂ ਨਾ, ਐਚ ਡੀ ਉਨੱਤੀ ਸਤਾਹਠ ਤੋਂ ਲੈ ਕੇ, ਇਹਨਾਂ ਕਿਸਮਾਂ ਨੇ ਵੀ ਪੈਂਹਠ ਪੈਂਹਠ ਮਣ, ਅਠਾਹਠ ਅਠਾਹਠ ਮਣ ਝਾੜ ਦਿੱਤਾ। ਚੌਵੀ ਚੌਵੀ, ਪੱਚੀ ਪੱਚੀ, ਛੱਬੀ ਛੱਬੀ ਕੁਆਂਟਲ ਤੱਕ ਪਹੁੰਚੀਆਂ ਨੇ, ਕਿਉਂਕਿ ਔਸਤ ਝਾੜ ਨਾਲੋਂ ਦੋ ਤਿੰਨ ਚਾਰ ਕੁਆਂਟਲ ਤਾਈਂ ਆਪਾਂ ਵੱਧ ਝਾੜ ਬੜੇ ਆਰਾਮ ਨਾਲ ਲੈ ਸਕਦੇ ਹਾਂ। ਹੁਣ ਇਹ ਜਿਹੜਾ ਪੱਕਣ ਦਾ ਸਮਾਂ ਬਹੁਤਾ ਮਾਇਨੇ ਨਹੀਂ ਰੱਖਦਾ, ਪੰਜ ਸੱਤ ਦਿਨ ਕਣਕ ਆ ਜਿਹੜੀ ਉਹ ਵੈਰਾਈਟੀ ਜੇ ਆਪਾਂ ਮਿਕਸ ਵੀ ਕਰੀਏ ਤਾਂ ਪੰਜ ਸੱਤ ਦਿਨ ਉਹ ਕਵਰ ਹੋ ਜਾਂਦੇ ਹੁੰਦੇ, ਦਸ ਦਿਨ ਤੱਕ ਵੀ ਕਵਰ ਹੋ ਜਾਂਦੇ। ਮੇਨ ਆਪਾਂ ਦੇਖਣਾ ਹੁੰਦਾ ਕੱਦ ਅਤੇ ਝਾੜ, ਪੋਟੈਂਸ਼ੀਅਲ। ਦੋ ਕਿਸਮਾਂ ਜਿਹੜੀਆਂ ਬਹੁਤ ਚੰਗੇ ਪੋਟੈਂਸ਼ੀਅਲ ਵਾਲੀਆਂ, ਜੇ ਆਪਾਂ ਵੱਡੇ ਅਤੇ ਛੋਟੇ ਕੱਦ ਵਾਲੀ ਕਰਦੇ ਆ ਨਾ, ਜਿਵੇਂ ਮੰਨ ਕੇ ਚੱਲੀਏ ਵੀ ਸੱਤ ਸੌ ਪੱਚੀ, ਛੇ ਸੌ ਸਤੱਤਰ, ਇਹਨਾਂ ਦੇ ਲੰਬੇ ਕੱਦ ਹੈ, ਇਹ ਪਾਪੂਲਰ ਦੇ ਹੇਠਾਂ ਬੀਜਣ ਵਾਸਤੇ ਦਿੱਤੀਆਂ ਸੀ, ਪਰ ਝਾੜ ਇਹਨਾਂ ਦਾ ਬਿਨਾਂ ਪਾਪੂਲਰ ਤੋਂ ਵੀ ਜੇ ਆਪਾਂ ਬੀਜੀਏ ਨਾ, ਪਾਪੂਲਰ ਦੇ ਥੱਲੇ ਜਿਹੜੇ ਕਾਸ਼ਤ ਕਿਸਾਨ ਵੀਰ ਹੁਸ਼ਿਆਰਪੁਰ ਸਾਈਡ ਜਾਂ ਰੋਪੜ ਸਾਈਡ ਕਰਦੇ ਆ, ਉਹਨਾਂ ਵਾਸਤੇ ਸੀ, ਪਰ ਇਹ ਵੈਸੇ ਵੀ ਹੋਰ ਕਿਸੇ ਏਰੀਏ 'ਚ ਵੀ ਬੀਜਦੇ ਆ ਤਾਂ ਬਹੁਤ ਸ਼ਾਨਦਾਰ ਝਾੜ ਆਉਂਦੇ। ਕੱਦ ਇਹਨਾਂ ਦੇ ਇੱਕ ਸੌ ਸੱਤ, ਇੱਕ ਸੌ ਪੰਜ ਸੈਂਟੀਮੀਟਰ ਆ, ਜਿਵੇਂ ਬੱਤੀ ਛੱਬੀ ਦਾ ਕੱਦ ਇੱਕ ਸੌ ਛੇ ਸੈਂਟੀਮੀਟਰ ਆ, ਸੁਨਹਿਰੀ ਹੈ ਇੱਕ ਸੌ ਛੇ ਸੈਂਟੀਮੀਟਰ ਆ। ਬਾਕੀ ਜਿਹੜੀਆਂ ਹੈਗੀਆਂ ਅਠਾਨਵੇਂ, ਸਤਾਨਵੇਂ, ਨੜਿਨਵੇਂ, ਛਿਆਨਵੇਂ ਸੈਂਟੀਮੀਟਰ ਵਾਲੀਆਂ ਦੱਸੀਆਂ, ਉਹ ਇਹਨਾਂ ਦੇ ਨਾਲ ਬੜੇ ਆਸਾਨੀ ਨਾਲ ਮਿਕਸ ਹੋ ਜਾਂਦੀਆਂ। ਮਿਕਸ ਕਰਨ ਬਾਰੇ ਮੈਂ ਵੱਖਰੀ ਵੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਜਿਹੜੀਆਂ ਮੁੱਖ ਪ੍ਰੋਮੀਨੈਂਟ ਵੈਰਾਈਟੀਆਂ ਨਾ, ਜਿਹੜੀਆਂ ਜ਼ਿਆਦਾ ਚੱਲਦੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਕਿਵੇਂ ਕਿਵੇਂ ਆਪਾਂ ਮਿਕਸ ਕਰ ਸਕਦੇ ਹਾਂ, ਉਹ ਮੈਂ ਵੱਖਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ। ਇਹਦੇ ਵਿੱਚ ਮੈਂ ਔਸਤ ਕੱਦ, ਔਸਤ ਝਾੜ, ਪੱਕਣ ਦਾ ਔਸਤ ਸਮਾਂ ਤਾਂ ਦੱਸਿਆ ਕਿ ਕਿਸਾਨ ਵੀਰਾਂ ਨੂੰ ਪਤਾ ਨਹੀਂ ਲੱਗਦਾ। ਇੱਕ ਵੀਡੀਓ 'ਚ ਹੀ ਮੈਂ ਇੱਕੀ ਕਿਸਮਾਂ ਬਾਰੇ ਡਿਟੇਲ ਇਕੱਠੀ ਕਰਤੀ ਹੈ। ਇਹ ਤੁਸੀਂ ਸੁਣ ਕੇ ਅਤੇ ਨੋਟ ਵੀ ਕਰ ਸਕਦੇ। ਮੈਂ ਵਿੱਚ ਵੀ ਇਹਦੇ ਜਿਹੜੀ ਹੈਗੀ ਹੈ ਸਕਰੀਨਸ਼ੋਟ, ਕਿਉਂਕਿ ਮੈਂ ਹੱਥੀਂ ਲਿਖਿਆ ਸੀਗਾ, ਉਹ ਮੈਂ ਕੋਸ਼ਿਸ਼ ਕਰਦਾ ਉਹ ਫੋਟੋ ਵਿੱਚ ਉਨੀ ਆਉਂਦੀ ਨਹੀਂ ਪ੍ਰੋਪਰ, ਉਹ ਮੈਂ ਵਿੱਚ ਤੁਹਾਡੇ ਸਾਂਝੀ ਕਰ ਦਿੰਦਾ, ਉਹਦੀ ਵੀ ਤੁਸੀਂ ਵਰਤੋਂ ਕਰ ਸਕਦੇ ਆ। ਪਰ ਕੋਸ਼ਿਸ਼ ਇਹ ਕਰਨੀ ਆ ਕਿ ਜਿਵੇਂ ਉਨੱਤੀ ਸਤਾਹਠ ਹੈ ਜਾਂ ਦੋ ਸੌ ਬਾਈ ਹੈ, ਇਹ ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਆਪਾਂ ਇਹ ਬੀਜਣ ਦੀ ਕੋਸ਼ਿਸ਼ ਨਹੀਂ ਕਰਨੀ ਗੀ। ਜਿਹੜੀ ਤੁਹਾਡੀ ਉੱਨਤ ਪੀ ਬੀ ਡਬਲਿਊ ਪੰਜ ਸੌ ਪੰਜਾਹ, ਇਹ ਦਸੰਬਰ ਸੋਰੀ ਨਵੰਬਰ ਦੇ ਦੂਜੇ ਹਫ਼ਤੇ ਤੋਂ ਬਾਅਦ ਬੀਜਣੀ ਆਪਾਂ, ਕਿਉਂਕਿ ਇਹਦੇ ਇੱਕ ਸੌ ਪੰਤਾਲੀ ਕੁ ਦਿਨ ਹੀ ਲੈਂਦੀ ਆ। ਅਤੇ ਬਾਕੀ ਕਿਸਮਾਂ ਜਿਹੜੀਆਂ ਹੈਗੀਆਂ ਬੜੇ ਆਰਾਮ ਦੇ ਨਾਲ ਆਪਾਂ ਇੱਕ ਦੂਜੇ ਨਾਲ ਮਿਕਸ ਕਰਕੇ ਬੀਜ ਦੀ ਸੋਧ ਕਰੋ ਪ੍ਰੋਪਰ। ਤੀਜਾ ਤੀਜਾ ਹਿੱਸਾ ਬੀਜ ਪਾ ਸਕਦੇ ਹਾਂ, ਜੇ ਅੱਧੀ ਅੱਧੀ ਕਰਨੀ ਆ ਤਾਂ ਅੱਧਾ ਅੱਧਾ ਬੀਜ ਪਾ ਸਕਦੇ ਹਾਂ। ਬੀਜ ਆ ਜਿਹੜਾ ਬੀਜ ਦੀ ਮਾਤਰਾ ਰੱਖਣੀ ਹੈ ਚਾਲੀ ਕਿੱਲੋ ਜਿੱਥੇ ਆਪਾਂ ਵਾਹਣ ਬਣਾ ਕੇ ਬੀਜ ਰਹੇ ਹਾਂ। ਜਿੱਥੇ ਸੁਪਰ ਸੀਡਰ, ਹੈਪੀ ਸੀਡਰ ਆ, ਉੱਥੇ ਪੰਤਾਲੀ ਪਲੱਸ, ਘੱਟੋ ਘੱਟ ਅਠਤਾਲੀ ਕਿੱਲੋ ਤੱਕ ਬੀਜ ਪ੍ਰਤੀ ਏਕੜ ਪਾਓ। ਜਿੱਥੇ ਜ਼ੀਰੋ ਡਰਿਲ ਆ, ਉੱਥੇ ਪੰਜਾਹ ਕਿੱਲੋ ਜਾਂ ਇੱਕ ਦੋ ਕਿੱਲੋ ਉੱਤੇ ਪਾ ਸਕਦੇ, ਬੀਜ ਦੀ ਮਾਤਰਾ ਘੱਟ ਨਾ ਪਾਓ। ਜਿਹੜੀ ਪੀ ਬੀ ਡਬਲਿਊ ਅੱਠ ਸੌ ਬਹੱਤਰ ਨਵੀਂ ਕਿਸਮ ਇਸ ਵਾਰ ਆਈ ਹੈ, ਦੂਸਰੀਆਂ ਕਿਸਮਾਂ ਮਿਕਸ ਕਰਕੇ ਤੁਸੀਂ ਬੀਜੋ, ਚੰਗਾ ਝਾੜ ਆਪਾਂ ਲੈ ਸਕਦੇ, ਬਹੁਤ ਸ਼ਾਨਦਾਰ ਝਾੜ ਆਉਂਦਾ। ਪੀ ਬੀ ਡਬਲਿਊ ਅੱਠ ਸੌ ਬਹੱਤਰ ਹੈ ਜਿਹੜੀ ਪੀ ਲੁਧਿਆਣਾ ਤੋਂ ਤੁਸੀਂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਲਈ ਹੈ, ਉਹ ਇਸ ਵਾਰ ਕੱਲੀ ਬੀਜੋ, ਚਾਹੇ ਅੱਧਾ ਏਕੜ ਹੈ, ਇੱਕ ਏਕੜ ਆ। ਫਿਰ ਅਗਲੀ ਵਾਰ ਜਿਹੜਾ ਬੀਜ ਹੈ ਤੁਹਾਡੇ ਕੋਲ ਮਲਟੀਪਲਾਈ ਹੋ ਜੂ, ਬੀਜ ਵਾਧੂ ਹੋ ਜੂਗਾ, ਫਿਰ ਤੁਸੀਂ ਉਹਨੂੰ ਵੀ ਮਿਕਸ ਕਰਕੇ ਜਿਹੜਾ ਹੈਗਾ ਟਰਾਈ ਕਰ ਸਕਦੇ ਹੋ। ਅਤੇ ਖਾਸ ਗੱਲ ਇਹ ਰੱਖਣੀ ਕਿ ਬੀਜ ਦੀ ਸੋਧ ਜ਼ਰੂਰ ਕਰਨੀ ਹੈ। ਜਿਹੜੀ ਵੈਰਾਈਟੀ ਮਿਕਸ ਕਰਨੀ ਆ ਆਪਾਂ, ਲੰਬੇ ਕੱਦ ਵਾਲੀ ਨਾ ਛੋਟੇ ਕੱਦ ਵਾਲੀ ਜਿਹੜੀ ਵੈਰਾਈਟੀ ਉਹ ਮਿਕਸ ਕਰਨੀ ਆ। ਅਤੇ ਖਾਦਾਂ ਦੀ ਮਾਤਰਾ ਦੇ ਵਿੱਚ ਪੋਟਾਸ਼, ਜਿੰਕ ਅਤੇ ਮੈਗਨੀਜ਼, ਜਿਵੇਂ ਛੋਟੇ ਤੱਤ ਹੈ, ਮੈਗਨੀਜ਼ ਹੈ, ਜਿੰਕ ਹੈ, ਲੋਹਾ ਤੱਤ ਹੈ, ਇਹਨਾਂ ਦੀ ਘਾਟ ਦਾ ਖਾਸ ਖਿਆਲ ਰੱਖਣਾ, ਪੋਟਾਸ਼ ਤੱਤ ਜ਼ਰੂਰ ਦੇਣਾ। ਅਤੇ ਮਿਕਸਿੰਗ ਕਰਨ ਵੇਲੇ ਵੀ ਜਿਹੜੀ ਕਿਸਮ, ਜਿਵੇਂ ਪੀ ਬੀ ਡਬਲਿਊ ਅੱਠ ਸੌ ਛੱਬੀ ਨੂੰ ਕਿਸੇ ਨੇ ਮਿਕਸ ਕਰ ਲਿਆ, ਤਾਂ ਉਹ ਦਸ ਨਵੰਬਰ ਤੋਂ ਪਹਿਲਾਂ ਜਿਹੜੀ ਉਹਦੀ ਬਿਜਾਈ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।